ਬੰਦੀਆਂ ਮੁਲਾਜਮ ਜੱਤੇ ਬੰਦੀਆਂ ਬੇਰ ਨਿਗਾਰ ਜੱਤੇ ਬੰਦੀਆਂ ਜਾਂ ਕੋਈ ਵੀ ਜੱਤੇ ਬੰਦੀ ਜਿਹੜੇ ਇੱਥੇ ਪਹੁੰਚੇ ਆ ਪੱਤਰਕਾਰ ਸਾਥੀ ਵੱਖ-ਵੱਖ ਪ੍ਰੈਸ ਕਲਪਾਂ ਦੇ ਪਿੰਡਾਂ ਪ੍ਰੈਸ ਕਲਬ ਦੇ ਵੱਖ-ਵੱਖ ਜੁਗੀਆਂਾਂ ਦੇ ਸੋਸ਼ਲ ਮੀਡੀਆ ਸਾਥ ਸਾਰੇ ਜਿਹੜੇ ਪੱਤਰਕਾਰ ਵੀ ਪਹੁੰਚੇ ਆ ਜਾਂ ਜਿਨ੍ਹਾਂ ਨੇ ਵੀ ਸੋਸ਼ਲ ਮੀਡੀਆ ਦੇ ਉੱਤੇ ਪੋਲੀਟਿਕਲ ਪਾਰਟੀਆਂ ਨੇ ਜਿਨ੍ਹਾਂ ਨੇ ਵੀ ਇਸ ਮਸਲੇ ਤੇ ਲੋਕਵਾਦੀ ਟੀਵੀ ਨਾਲ ਜਿਹੜੇ ਡਟ ਕੇ ਖੜੇ ਆ ਮੈਂ ਇੱਕ ਵਾਰ ਸਾਰਿਆਂ ਦਾ ਆਪਦੇ ਵੱਲੋਂ ਆਪਦੀ ਟੀਮ ਵੱਲੋਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਤੇ ਇਹ ਲੋਕਾਂ ਨੇ ਇਹ ਲੋਕਾਂ ਦੀ ਸ਼ਕਤੀ ਨੇ ਇਹ ਸਾਬਤ ਕਰਤਾ ਇੱਕ ਬੜੀ ਮੱਧ ਸੀ ਕਿ ਕਿਉਂ ਬੋਲੀ ਜਾਂਦੇ ਆ ਲੋਕ ਪਿੱਛੇ ਨਹੀਂ ਖੜਦੇ ਹੁੰਦੇ ਪਰ ਇਹ ਗੱਲ ਲੋਕਾਂ ਨੇ ਗਲਤ ਕਰਤੀ ਕਿ ਇਹ ਲੋਕਾਂ ਦੀ ਗੱਲ ਤੁਸੀਂ ਕਰੋਗੇ ਇਹ ਨਹੀਂ ਕਿ ਤੁਸੀਂ ਗੱਲ ਕਰੋ ਲੋਕਾਂ ਦੀ ਤੇ ਫਿਰ ਸੋਚੋਗੇ ਲੋਕ ਨਾਲ ਖੜਨਗੇ ਲੋਕ ਨਹੀਂ ਖੜਦੇ ਪਰ ਜੇ ਲੋਕਾਂ ਦੀ ਗੱਲ ਹੋਊਗੀ ਤੁਸੀਂ ਲੋਕਾਂ ਦੇ ਬਣ ਜਾਓਗੇ ਤਾਂ ਫਿਰ ਲੋਕ ਕਦੇ ਵੀ ਸਾਥ ਨਹੀਂ ਛੱਡਦੇ ਜੋ ਲੋਕਾਂ ਨੇ ਸਾਥ ਛੱਡ ਦਿੱਤਾ। ਜਿੰਦਾਬਾਦ ਜਿੰਦਾਬਾਦ ਬਾਕੀ ਜਿੰਨੀਆਂ ਵੀ ਜਿੰਨੇ ਲੋਕਾਂ ਦੇ ਫੋਨ ਆਏ ਚਲੋ ਕਈ ਬੰਦਿਆਂ ਨੇ ਕਿਹਾ ਜਮਾਨਤ ਚਾਹੀਏ ਪਰ ਤੁਸੀਂ ਸਾਰਿਆਂ ਨੇ ਜੋ ਕਿਹਾ ਅਸੀਂ ਕਦੇ ਉਹ ਤੋਂ ਪਿੱਛੇ ਨਹੀਂ ਹਟੇ ਅਸੀਂ ਇਹ ਵੀ ਨਹੀਂ ਕਹਿੰਦੇ ਕਿ ਅਸੀਂ ਕੋਈ ਅਸੀਂ ਕੋਈ ਇਹ ਜਿਹੀ ਗੱਲ ਕਰੀਏ ਕੋਈ ਟੁੱਕਰ-ਕੁਨੇ ਵਾਲੀ ਗੱਲ ਕਰੀਏ ਕਿ ਅਸੀਂ ਐਂ ਕਰਾਂਗੇ ਉਹ ਕਰਾਂਗੇ ਅਸੀਂ ਲੋਕਾਂ ਦੀ ਗੱਲ ਕਰਨੀ ਸੀ ਪਹਿਲਾਂ ਵੀ ਕਰਦੇ ਆ ਅੱਗੇ ਵੀ ਕਰਾਂਗੇ ਨਾ ਸਾਡਾ ਕੋਈ ਬਲਕਾੜ ਤੇ ਉਹਨਾਂ ਨਿੱਜੀ ਦਸ਼ਮਣੀ ਸੀ ਚਲੋ ਉਹਨਾਂ ਨੇ ਪਰਚਾ ਕਰਾਇਆ ਉਹਨਾਂ ਨੇ ਕੀ ਨੂੰ ਪਹਿਲ ਕੀਤੀ ਸਾਡੀ ਉਹਨਾਂ ਨਾਲ ਕੋਈ ਨਹੀਂ ਸੀ ਨਾ ਸਾਡੀ ਸਰਕਾਰ ਨਾਲ ਕੋਈ ਹੈ ਜੇ ਸਰਕਾਰ ਲੋਕਾਂ ਦੀਆਂ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਨਾ ਕਰੋ ਲੋਕਾਂ ਦੇ ਪ੍ਰਤੀ ਮਾੜੀ ਸੋਚ ਰੱਖੋ ਤਾਂ ਫਿਰ ਜਿਹੜੀ ਗੱਲ ਲੋਕਾਂ ਦੀ ਹੈ ਉਹ ਕਰਨੀ ਬਣਦੀ ਹੈ ਜੇ ਉਹ ਕਰਦੇ ਰਹਿਾਂਗੇ ਬੜੇ ਲੋਕਾਂ ਦੇ ਸਾਥੀਆਂ ਦੇ ਫੋਨ ਆਏ ਤੇ ਦਬੀਣਾ ਨਾਲ ਹੈ ਜਦੋਂ ਲੋਕ ਨਾਲ ਆ ਤੁਸੀਂ ਦਬਣਾ ਵੀ ਕਰਦੇ ਹੋ ਦੱਦੇ ਤਾਂ ਜੇ ਤੁਸੀਂ ਸਾਥ ਛੱਡਦੇ ਤੁਸੀਂ ਸਾਰੇ ਐਨੇ ਵੱਡੇ ਪੰਦਰ ਦੇ ਉੱਤੇ ਇੱਕ ਛੋਟੇ ਜਿਹੇ ਸੁਨੇਹੇ ਤੇ ਪਹੁੰਚੇ ਹੋ ਤੁਸੀਂ ਪ੍ਰਸ਼ਾਸਨ ਨੂੰ ਵੀ ਇਹ ਦੱਸ ਦਿੱਤਾ ਕਿ ਲੋਕ ਸ਼ਕਤੀ ਕਿੱਡੀ ਚੀਜ਼ ਹੈ ਪਹਿਲਾਂ ਪ੍ਰਸ਼ਾਸਨ ਨੂੰ ਇਹ ਪਤਾ ਹੁੰਦਾ ਪਰ ਤੁਸੀਂ ਇਹ ਇਕੱਠ ਕਰਕੇ ਪੋਸਟਾਂ ਪਾ ਕੇ ਵੱਖ-ਵੱਖਰੇ ਤਰੀਕੇ ਦੇ ਨਾਲ ਬੜੇ ਸਾਥੀਆਂ ਨੇ ਜਿਵੇਂ ਜਿਵੇਂ ਸਹਿਯੋਗ ਮੈਨੂੰ ਇਹ ਵੀ ਇੱਕ ਮੈਂ ਗੱਲ ਕਹਿਣਾ ਕਿ ਜਿਹਨੇ ਖਿਲਾਫ ਨਹੀਂ ਪਾਈ ਉਹ ਵੀ ਹੱਕ ਦੀ ਹੈ ਜਿਹੜਾ ਕੋਈ ਖਿਲਾਫ ਨਹੀਂ ਬੋਲਿਆ ਉਹ ਵੀ ਹੱਕੀਆਂ ਕੋਈ ਬੰਦੇ ਹੁੰਦੇ ਆ ਚਲੋ ਜਿਹੜੇ ਇੱਕਾ ਦੁੱਕਾ ਪਰ ਬਹੁ ਗਿਣਤੀ ਲੋਕਾਂ ਨੇ ਵੱਡੀ ਗਿਣਤੀ ਲੋਕਾਂ ਨੇ ਇਨਸਾਫ ਪਸੰਦ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਡਟ ਕੇ ਸਾਥ ਦਿੱਤਾ ਲੋਕਵਾਜੀ ਟੀਵੀ ਜਿਵੇਂ ਨਾਮ ਹੈ ਲੋਕਾਂ ਦੀ ਆਵਾਜ਼ ਸਦਾ ਚੱਕਦਾ ਰਹੇਗਾ ਤੇ ਲੋਕਾਂ ਨੇ ਸਾਡੀ ਜ਼ਿੰਮੇਵਾਰੀ ਹੋਰ ਵੱਡੀ ਕਰ ਦਿੱਤੀ ਹੈ ਕਿ ਅਸੀਂ ਹੁਣ ਚਾਹੇ ਕਿ ਲੋਕਾਂ ਤੋਂ ਭੱਜ ਨਹੀਂ ਸਕਦੇ ਕਿਉਂਕਿ ਲੋਕ ਲੋਕਾਂ ਨੇ ਬੋਝ ਸਾਡੇ ਤੇ ਹੋਰ ਪਾਤਾ ਸਾਡੇ ਤੇ ਕਮੀਆਂ ਹੋ ਸਕਦੀਆਂ ਕਈ ਕਮੀਆਂ ਰਹਿ ਜਾਂਦੀਆਂ ਕਈ ਕਈ ਵਾਰ ਬੋਲਣ 'ਚ ਗਲਤੀਆਂ ਹੋ ਜਾਂਦੀਆਂ ਪਰ ਜਦੋਂ ਵੱਡੀ ਗੱਲ ਦੇ ਵਿੱਚ ਲੋਕ ਫਿਰ ਛੋਟੀਆਂ ਗਲਤੀਆਂ ਨੂੰ ਭੁਲਾ ਦਿੰਦੇ ਨੇ ਲੋਕ ਇਹ ਮਾਫ਼ ਕਰ ਦਿੰਦੇ ਨੇ ਕਿ ਠੀਕ ਹੈ ਜੀ ਇਹ ਗਲਤੀ ਸੀ ਪਰ ਵੱਡੇ ਪੁੱਤਰ ਦੇ ਉੱਤੇ ਤਾਂ ਨਹੀਂ ਕੋਈ ਵੱਡੀਆਂ ਗਲਤੀਆਂ ਸੋ ਤੁਸੀਂ ਨਿੱਕੀਆਂ ਮੋਟੀਆਂ ਗੱਟਿਆਂ ਵੀ ਮਾਫ਼ ਕਰਦੇ ਹੋ ਸਾਡੇ ਤੋਂ ਕਈ ਵਾਰੀ ਹੋ ਜਾਂਦੀਆਂ ਮੈਂ ਫਿਰ ਆਖਰ ਦੇ ਵਿੱਚ ਧੰਨਵਾਦ ਕਰਦਾ ਜਿਹੜਾ ਬੰਦੇ ਨੇ ਕੋਈ ਪੋਸਟ ਪਾਈ ਜਿਹੜਾ ਬੰਦਾ ਹੱਕ ਚ ਆਇਆ ਬਾਕੀ ਪ੍ਰੋਗਰਾਮ ਜਾਂ ਜੋ ਫੈਸਲਾ ਲੈਣਾ ਉਹ ਜੋ ਇੱਥੇ ਹੋਇਆ ਮੈਨੂੰ ਪਤਾ ਨਹੀਂ ਉਹ ਜਥੇਬੰਦੀਆਂ ਨੇ ਲੈਣਾ ਪ੍ਰਸ਼ਾਸਨ ਨੇ ਸਾਡੇ ਨਾਲ ਸੰਪਰਕ ਕੀਤਾ ਸੀ ਪਰ ਅਸੀਂ ਪ੍ਰਸ਼ਾਸਨ ਨਾਲ ਨਾ ਅੱਜ ਗੱਲ ਕਰਨੀ ਹੈ ਨਾ ਕੱਲ ਗੱਲ ਕਰਨੀ ਹੈ ਗੱਲ ਕਰਨੀ ਹੈ ਤੁਸੀਂ ਅਸੀਂ ਸਾਰੀ ਗੱਲ ਜੱਫੇਬੰਦੀਆਂ ਤੇ ਸਾਡੀ ਸਾਰੀ ਗੱਲਬਾਤ ਲੋਕਾਂ ਤੇ ਹੈ ਜੇ ਲੋਕ ਕਹਣਗੇ ਜੇਲ੍ਹ ਜਾਣਾ ਹੈ ਅਸੀਂ ਜੇਲ੍ਹ ਜਾਵਾਂਗੇ ਜੇ ਲੋਕ ਕਹਣਗੇ ਬਾਹਰ ਰਹਿਣਾ ਅਸੀਂ ਬਾਹਰ ਰਾਵਾਂਗੇ ਜੋ ਲੋਕ ਚਾਹਣਗੇ ਉਹ ਹੋਵੇਗਾ ਨਾ ਸਰਕਾਰ ਦੀ ਹੋਵੇਗੀ ਨਾ ਪ੍ਰਸ਼ਾਸਨ ਦੀ ਹੋਵੇਗੀ ਜੋ ਲੋਕਾਂ ਦਾ ਫੈਸਲਾ ਹੈ ਉਹ ਸਾਨੂੰ ਸਰਕਾਰ ਹੋਵੇਗਾ ਬਹੁਤ ਬਹੁਤ ਧੰਨਵਾਦ ਜੀ